ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਹੈ, ਜਿੱਥੇ ਕਿ ਗਾਇਕ ਖਾਨ ਸਾਹਿਬ ਦੇ ਨਾਲ ਇਹ ਜੁੜੀ ਖਬਰ ਹੈ। ਗਾਇਕ ਖਾਨ ਸਾਹਿਬ, ਜਿਸ ਦੇ ਕਿ ਕੁਝ ਸਮਾਂ ਪਹਿਲਾਂ ਹੀ ਹਾਲੇ ਉਹਨਾਂ ਦੀ ਮਾਤਾ ਦਾ ਦੇ*ਹਾਂਤ ਹੋਇਆ ਸੀਗਾ, ਉੱਥੇ ਹੀ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਗਾਇਕ ਖਾਨ ਸਾਹਿਬ ਦੇ ਪਿਤਾ ਦਾ ਅੱਜ ਦੇ*ਹਾਂਤ ਹੋ ਗਿਆ ਹੈ। ਜੀ ਬਿਲਕੁਲ, ਇਸ ਸਮੇਂ ਦੀ ਬਿਲਕੁਲ ਵੱਡੀ ਖਬਰ ਹੈ, ਜਿੱਥੇ ਕਿ ਹਾਲੇ ਕੁਝ ਦਿਨ ਪਹਿਲਾਂ ਮਾਤਾ ਦਾ ਦੇ*ਹਾਂਤ ਹੁੰਦਾ ਹੈ, ਉਸ ਤੋਂ ਬਾਅਦ ਹੁਣ ਇਹ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਤਸਵੀਰਾਂ ਜਿਹੜੀਆਂ ਨੇ ਉਸ ਸਮੇਂ ਦੀਆਂ ਤਸਵੀਰਾਂ ਨੇ ਜਦੋਂ ਖਾਨ ਸਾਹਿਬ ਉਹਨਾਂ ਦੇ ਮਾਤਾ ਦਾ ਦੇ*ਹਾਂਤ ਹੁੰਦਾ ਨੇ ਤੇ ਉਸ ਸਮੇਂ ਪਿਤਾ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਆਪਣੀ ਇੱਕ ਧਰਮ ਪਤਨੀ ਦੇ ਜਾਣ ਤੋਂ ਬਾਅਦ ਉਹ ਇਕੱਲੇ ਜ਼ਰੂਰ ਪੈ ਗਏ ਸੀਗੇ, ਲੇਕਿਨ ਉਸ ਤੋਂ ਬਾਅਦ ਜਦੋਂ ਅੱਜ ਇਹ ਖਬਰ ਸਾਹਮਣੇ ਆਉਂਦੀ ਹੈ, ਹਰ ਕੋਈ ਹੈਰਾਨ ਹੈ, ਪਰੇਸ਼ਾਨ ਵੀ ਹੈ ਕਿ ਆਖਿਰਕਾਰ ਇਹ ਕਿਵੇਂ ਹੋ ਗਿਆ। ਜੋ ਕਾਰਨ ਦੱਸਿਆ ਗਿਆ ਹੈ, ਦੱਸਿਆ ਜਾ ਰਿਹਾ ਹੈ ਕਿ ਹਾਰਟ ਅਟੈਕ ਦੇ ਕਾਰਨ ਉਹਨਾਂ ਦੀ ਜਿਹੜੀ ਮੌਤ ਹੋਈ ਹੈ। ਹਾਰਟ ਅਟੈਕ ਆਇਆ ਤੇ ਉਹਨਾਂ ਨੇ ਆਪਣੇ ਜਿਹੜੇ ਸਾਹ ਛੱਡ ਦਿੱਤੇ ਨੇ। ਹੁਣ ਉਹਨਾਂ ਦੇ ਜਿਹੜੀ ਮ੍ਰਿਤਕ ਦੇਹ ਹੈ ਉਸ ਨੂੰ ਜੱਦੀ ਪਿੰਡ ਲਿਜਾਇਆ ਗਿਆ ਹੈ। ਤਸਵੀਰਾਂ ਵੀ ਤੁਹਾਡੇ ਨਾਲ ਇਹ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਉਦੋਂ ਦੀਆਂ ਨੇ, ਉਸ ਸਮੇਂ ਦੀਆਂ ਨੇ ਜਦੋਂ ਖਾਨ ਸਾਹਿਬ ਦੇ ਮਾਤਾ ਦਾ ਦੇ*ਹਾਂਤ ਹੁੰਦਾ ਹੈ। ਲੇਕਿਨ ਇਹ ਇੱਕ ਬਹੁਤ ਵੱਡਾ ਦੁੱਖ ਜੋ ਕਿ ਕਹਿ ਸਕਦੇ ਹਾਂ ਕਿ ਖਾਨ ਸਾਹਿਬ ਦੇ ਉੱਪਰ, ਖਾਨ ਸਾਹਿਬ ਦੇ ਪਰਿਵਾਰ ਦੇ ਉੱਪਰ ਪਿਆ ਕਿ ਹਾਲਾਂਕਿ ਕੁਝ ਸਮਾਂ ਪਹਿਲਾਂ ਹੀ ਮਾਤਾ ਜੀ ਦਾ ਦੇ*ਹਾਂਤ ਹੁੰਦਾ ਹੈ ਤੇ ਉਸ ਤੋਂ ਬਾਅਦ ਹੀ ਇੱਕ ਇਹੋ ਜਿਹੀ ਮੰਦਭਾਗੀ ਖਬਰ ਜਿਹੜੀ ਸਾਡੇ ਸਾਰਿਆਂ ਦੇ ਸਾਹਮਣੇ ਆ ਜਾਂਦੀ ਹੈ। ਸੋ ਦੇਖ ਸਕਦੇ ਹੋ ਜਿੱਥੇ ਕਿ ਪੰਜਾਬੀ ਗਾਇਕ ਖਾਨ ਸਾਹਿਬ, ਉਹਨਾਂ ਦੇ ਉੱਤੇ ਇੱਕ ਕਹਿ ਲਓ ਕਿ ਵੱਡਾ ਪਹਾੜ ਦੁੱਖਾਂ ਟੁੱਟ ਚੁੱਕਿਆ ਹੈ। ਪਹਿਲਾਂ ਮਾਤਾ ਜੀ ਜਾਂਦੇ ਨੇ, ਉਸ ਤੋਂ ਬਾਅਦ ਇਹ ਪਿਤਾ ਜੀ ਦੀ ਇੱਕ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ। ਸੋ ਇਸ ਸਮੇਂ ਦੀ ਵੱਡੀ ਖਬਰ ਹੈ। ਵਾਹਿਗੁਰੂ ਉਸ ਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦੇ ਲਈ ਬਲ ਬਖਸ਼ਣ। ਸੋ ਦੇਖ ਸਕਦੇ ਹੋ ਤਸਵੀਰਾਂ, ਇਹ ਉਸ ਸਮੇਂ ਦੀਆਂ ਤਸਵੀਰਾਂ ਨੇ ਜਦੋਂ ਖਾਨ ਸਾਹਿਬ ਦੇ ਮਾਤਾ ਜੀ ਦਾ ਦੇ*ਹਾਂਤ ਹੋਇਆ ਸੀਗਾ। ਉਸ ਸਮੇਂ ਵੀ ਪਿਤਾ ਜੀ ਦਾ ਜਿਹੜਾ ਹਾਲ ਸੀਗਾ ਉਹ ਦੇਖਿਆ ਨਹੀਂ ਜਾ ਸਕਦਾ ਸੀ, ਲੇਕਿਨ ਇਹ ਨਹੀਂ ਸੀ ਪਤਾ ਕਿ ਕੁਝ ਸਮੇਂ ਬਾਅਦ ਹੀ ਪਿਤਾ ਜੀ ਦੀ ਇਹੋ ਜਿਹੀ ਖਬਰ ਆ ਜਾਏਗੀ। ਸੋ ਤੁਹਾਡੇ ਨਾਲ ਇਹ ਖਬਰ ਬੇਹੱਦ ਹੀ ਦੁਖਦ ਮਨ ਨਾਲ ਸਾਂਝੀ ਕਰ ਰਹੇ ਹਾਂ ਕਿ ਖਾਨ ਸਾਹਿਬ ਜੀ ਦੇ ਪਿਤਾ ਦਾ ਅੱਜ ਦੇ*ਹਾਂਤ ਹੋ ਗਿਆ। ਕਾਰਨ ਜਿਹੜਾ ਉਹ ਹਾਰਟ ਅਟੈਕ ਦੱਸਿਆ ਗਿਆ ਹੈ ਤੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਜੱਦੀ ਪਿੰਡ ਲਿਜਾਇਆ ਗਿਆ ਤੇ ਉੱਥੇ ਜਿਹੜੀ ਅੰਤਿਮ ਰਸਮਾਂ ਜਿਹੜੀਆਂ ਹੋਣਗੀਆਂ ਉਹਨਾਂ ਦੇ ਜੱਦੀ ਪਿੰਡ ਹੋਣਗੀਆਂ। ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਹੈ, ਜਿੱਥੇ ਕਿ ਗਾਇਕ ਖਾਨ ਸਾਹਿਬ ਦੇ ਨਾਲ ਇਹ ਜੁੜੀ ਖਬਰ ਹੈ। ਗਾਇਕ ਖਾਨ ਸਾਹਿਬ, ਜਿਸ ਦੇ ਕਿ ਕੁਝ ਸਮਾਂ ਪਹਿਲਾਂ ਹੀ ਹਾਲੇ ਉਹਨਾਂ ਦੀ ਮਾਤਾ ਦਾ ਦੇ*ਹਾਂਤ ਹੋਇਆ ਸੀਗਾ, ਉੱਥੇ ਹੀ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਗਾਇਕ ਖਾਨ ਸਾਹਿਬ ਦੇ ਪਿਤਾ ਦਾ ਅੱਜ ਦੇ*ਹਾਂਤ ਹੋ ਗਿਆ ਹੈ। ਜੀ ਬਿਲਕੁਲ, ਇਸ ਸਮੇਂ ਦੀ ਬਿਲਕੁਲ ਵੱਡੀ ਖਬਰ ਹੈ, ਜਿੱਥੇ ਕਿ ਹਾਲੇ ਕੁਝ ਦਿਨ ਪਹਿਲਾਂ ਮਾਤਾ ਦਾ ਦੇ*ਹਾਂਤ ਹੁੰਦਾ ਹੈ, ਉਸ ਤੋਂ ਬਾਅਦ ਹੁਣ ਇਹ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਤਸਵੀਰਾਂ ਜਿਹੜੀਆਂ ਨੇ ਉਸ ਸਮੇਂ ਦੀਆਂ ਤਸਵੀਰਾਂ ਨੇ ਜਦੋਂ ਖਾਨ ਸਾਹਿਬ ਉਹਨਾਂ ਦੇ ਮਾਤਾ ਦਾ ਦੇ*ਹਾਂਤ ਹੁੰਦਾ ਨੇ ਤੇ ਉਸ ਸਮੇਂ ਪਿਤਾ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਆਪਣੀ ਇੱਕ ਧਰਮ ਪਤਨੀ ਦੇ ਜਾਣ ਤੋਂ ਬਾਅਦ ਉਹ ਇਕੱਲੇ ਜ਼ਰੂਰ ਪੈ ਗਏ ਸੀਗੇ, ਲੇਕਿਨ ਉਸ ਤੋਂ ਬਾਅਦ ਜਦੋਂ ਅੱਜ ਇਹ ਖਬਰ ਸਾਹਮਣੇ ਆਉਂਦੀ ਹੈ, ਹਰ ਕੋਈ ਹੈਰਾਨ ਹੈ, ਪਰੇਸ਼ਾਨ ਵੀ ਹੈ ਕਿ ਆਖਿਰਕਾਰ ਇਹ ਕਿਵੇਂ ਹੋ ਗਿਆ। ਜੋ ਕਾਰਨ ਦੱਸਿਆ ਗਿਆ ਹੈ, ਦੱਸਿਆ ਜਾ ਰਿਹਾ ਹੈ ਕਿ ਹਾਰਟ ਅਟੈਕ ਦੇ ਕਾਰਨ ਉਹਨਾਂ ਦੀ ਜਿਹੜੀ ਮੌਤ ਹੋਈ ਹੈ। ਹਾਰਟ ਅਟੈਕ ਆਇਆ ਤੇ ਉਹਨਾਂ ਨੇ ਆਪਣੇ ਜਿਹੜੇ ਸਾਹ ਛੱਡ ਦਿੱਤੇ ਨੇ। ਹੁਣ ਉਹਨਾਂ ਦੇ ਜਿਹੜੀ ਮ੍ਰਿਤਕ ਦੇਹ ਹੈ ਉਸ ਨੂੰ ਜੱਦੀ ਪਿੰਡ ਲਿਜਾਇਆ ਗਿਆ ਹੈ। ਤਸਵੀਰਾਂ ਵੀ ਤੁਹਾਡੇ ਨਾਲ ਇਹ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਉਦੋਂ ਦੀਆਂ ਨੇ, ਉਸ ਸਮੇਂ ਦੀਆਂ ਨੇ ਜਦੋਂ ਖਾਨ ਸਾਹਿਬ ਦੇ ਮਾਤਾ ਦਾ ਦੇ*ਹਾਂਤ ਹੁੰਦਾ ਹੈ। ਲੇਕਿਨ ਇਹ ਇੱਕ ਬਹੁਤ ਵੱਡਾ ਦੁੱਖ ਜੋ ਕਿ ਕਹਿ ਸਕਦੇ ਹਾਂ ਕਿ ਖਾਨ ਸਾਹਿਬ ਦੇ ਉੱਪਰ, ਖਾਨ ਸਾਹਿਬ ਦੇ ਪਰਿਵਾਰ ਦੇ ਉੱਪਰ ਪਿਆ ਕਿ ਹਾਲਾਂਕਿ ਕੁਝ ਸਮਾਂ ਪਹਿਲਾਂ ਹੀ ਮਾਤਾ ਜੀ ਦਾ ਦੇ*ਹਾਂਤ ਹੁੰਦਾ ਹੈ ਤੇ ਉਸ ਤੋਂ ਬਾਅਦ ਹੀ ਇੱਕ ਇਹੋ ਜਿਹੀ ਮੰਦਭਾਗੀ ਖਬਰ ਜਿਹੜੀ ਸਾਡੇ ਸਾਰਿਆਂ ਦੇ ਸਾਹਮਣੇ ਆ ਜਾਂਦੀ ਹੈ। ਸੋ ਦੇਖ ਸਕਦੇ ਹੋ ਜਿੱਥੇ ਕਿ ਪੰਜਾਬੀ ਗਾਇਕ ਖਾਨ ਸਾਹਿਬ, ਉਹਨਾਂ ਦੇ ਉੱਤੇ ਇੱਕ ਕਹਿ ਲਓ ਕਿ ਵੱਡਾ ਪਹਾੜ ਦੁੱਖਾਂ ਟੁੱਟ ਚੁੱਕਿਆ ਹੈ। ਪਹਿਲਾਂ ਮਾਤਾ ਜੀ ਜਾਂਦੇ ਨੇ, ਉਸ ਤੋਂ ਬਾਅਦ ਇਹ ਪਿਤਾ ਜੀ ਦੀ ਇੱਕ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ। ਸੋ ਇਸ ਸਮੇਂ ਦੀ ਵੱਡੀ ਖਬਰ ਹੈ। ਵਾਹਿਗੁਰੂ ਉਸ ਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦੇ ਲਈ ਬਲ ਬਖਸ਼ਣ। ਸੋ ਦੇਖ ਸਕਦੇ ਹੋ ਤਸਵੀਰਾਂ, ਇਹ ਉਸ ਸਮੇਂ ਦੀਆਂ ਤਸਵੀਰਾਂ ਨੇ ਜਦੋਂ ਖਾਨ ਸਾਹਿਬ ਦੇ ਮਾਤਾ ਜੀ ਦਾ ਦੇ*ਹਾਂਤ ਹੋਇਆ ਸੀਗਾ। ਉਸ ਸਮੇਂ ਵੀ ਪਿਤਾ ਜੀ ਦਾ ਜਿਹੜਾ ਹਾਲ ਸੀਗਾ ਉਹ ਦੇਖਿਆ ਨਹੀਂ ਜਾ ਸਕਦਾ ਸੀ, ਲੇਕਿਨ ਇਹ ਨਹੀਂ ਸੀ ਪਤਾ ਕਿ ਕੁਝ ਸਮੇਂ ਬਾਅਦ ਹੀ ਪਿਤਾ ਜੀ ਦੀ ਇਹੋ ਜਿਹੀ ਖਬਰ ਆ ਜਾਏਗੀ। ਸੋ ਤੁਹਾਡੇ ਨਾਲ ਇਹ ਖਬਰ ਬੇਹੱਦ ਹੀ ਦੁਖਦ ਮਨ ਨਾਲ ਸਾਂਝੀ ਕਰ ਰਹੇ ਹਾਂ ਕਿ ਖਾਨ ਸਾਹਿਬ ਜੀ ਦੇ ਪਿਤਾ ਦਾ ਅੱਜ ਦੇ*ਹਾਂਤ ਹੋ ਗਿਆ। ਕਾਰਨ ਜਿਹੜਾ ਉਹ ਹਾਰਟ ਅਟੈਕ ਦੱਸਿਆ ਗਿਆ ਹੈ ਤੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਜੱਦੀ ਪਿੰਡ ਲਿਜਾਇਆ ਗਿਆ ਤੇ ਉੱਥੇ ਜਿਹੜੀ ਅੰਤਿਮ ਰਸਮਾਂ ਜਿਹੜੀਆਂ ਹੋਣਗੀਆਂ, ਉਹਨਾਂ ਦੇ ਜੱਦੀ ਪਿੰਡ ਹੋਣਗੀਆਂ।